ਜਿਵੇਂ ਤੁਹਾਡਾ ਜੀ ਕੋਈ ਚੈਨਲ ਬੰਦਾ ਦੇਖ ਕੇ, ਵੀਡੀਓ ਦੇਖ ਕੇ ਆਉਂਦਾ ਜੀ, ਆਪਾਂ ਉਹਦਾ ਮਾਣ ਤਾਨ ਅੱਡ ਕਰ ਦਾਂਗੇ।
ਹਾਂਜੀ, ਅੱਡ ਕਰੋਗੇ?
ਹਾਂਜੀ ਹਾਂਜੀ।
ਠੀਕ ਹੈ, ਮੰਨ ਲਾ ਵੀ ਹਜ਼ਾਰ ਪੰਜ ਸੌ ਕਰੋਗੇ?
ਹਾਂ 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 ਕਰਾਂਗੇ ਕਰਾਂਗੇ।
ਓਕੇ। ਸੋ ਮਿੱਤਰੋ, ਬਾਈ ਕਹਿੰਦਾ ਵੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਕੋਈ ਖਰੀਦੂਗਾ ਤਾਂ ਆਪਾਂ ਉਹਦਾ ਮਾਣ ਤਾਨ ਇੱਕ ਵੱਖਰਾ ਕਰਾਂਗੇ। ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਬਾਈ ਜਗਸੀਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਜ਼ੀ ਪਹਿਲੇ ਸੂਏ ਝੋਟੀ ਦਿਖਾ ਰਹੇ ਹਾਂ। ਕੁੰਡੀ ਝੋਟੀ ਆ, ਫੇਸ ਕੁਆਲਿਟੀ ਮਿੱਤਰੋ ਬਹੁਤ ਚੰਗੀ, ਕੱਦ ਕਾਠ ਦੀ ਵੀ ਸੋਹਣੀ ਆ ਤੇ ਥਾਂਡੇ ਵੀ ਦੀ ਮਿੱਤਰੋ ਸਾਫ਼ ਹੈ, ਹਵਾਨਾ ਬਹੁਤ ਸੋਹਣਾ ਹੈ। ਤੇ ਕਦੋਂ ਕੁ ਸੂਈ ਆ, ਉਹਦੀ ਆਪਾਂ ਡਿਟੇਲ ਬਾਈ ਤੋਂ ਲਵਾਂਗੇ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ, ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਇੱਕ ਵਾਰੀ ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਪੂਰੀ ਜਾਣਕਾਰੀ ਤੁਹਾਡੇ ਨਾਲ ਕਰਾਂਗੇ ਸਾਂਝੀ। ਤੇ ਫਿਰ ਆਪਾਂ ਕਹਿੰਦੇ ਵੀ ਥਣ ਲੇਵੇ ਦੀ ਸਾਫ਼ ਹੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਹੋਰ ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਤੁਸੀਂ ਦੱਸੋ ਜੀ।
ਆਪਣਾ ਕੰਮ ਹੈਗਾ ਵੈਸੀ ਸੋ ਕਰੂਗਾ, ਠੀਕ ਹੈ।
ਵੈਸੇ ਜੀ ਆਪਣਾ ਘਰੂ ਹੈ ਜੀ। ਠੀਕ ਹੈ।
ਇਹ ਪਹਿਲਾ ਸੂਆ ਸੂਈ ਆ, ਕਦੋਂ ਕੁ ਸੂਈ ਆ?
ਹਾਂਜੀ ਹਾਂਜੀ। ਰਾ- ਰਾਤ ਹੀ ਸੂਈ ਹੈ ਜੀ, ਬਾਰਾਂ ਇੱਕ ਵਜੇ ਆਪ ਹੀ ਸੂ ਪਈ ਸੀ ਜੀ, ਵਧੀਆ।
ਠੀਕ ਹੈ। ਬੱਚਾ ਕਿਹੜੇ ਟੀਕੇ ਦੀ ਹੈ ਕੱਟੀ?
ਬੱਚਾ ਕੱਟੀ ਹੈ ਜੀ ਮਾਂ। ਇਹ ਕੱਟੀ ਸਿਕੰਦਰ ਦੀ ਹੈ, ਇਹ ਆਪ ਇਹ ਗੜਵਾਸੂ ਸਰਕਾਰੀ ਸੀਮਨ ਦੀ ਹੈ ਜੀ ਵੈਸੇ।
ਸਰਕਾਰੂ ਸੀਮਨ ਦੀ, ਠੀਕ ਹੈ।
ਹਾਂਜੀ ਹਾਂਜੀ।
ਤੇ ਮਾਂ ਦਾ ਕੀ ਰਿਕਾਰਡ ਸੀ ਜੀ?
ਮਾਂ ਜੀ ਬਈ ਤੇਰਾਂ ਚੌਦਾਂ ਲੀਟਰ ਦੇਈ ਗਈ ਹੈ ਬਸ।
ਮਾਂ ਦਾ ਤੇਰਾਂ ਚੌਦਾਂ ਲੀਟਰ ਰਿਕਾਰਡ ਸੀ, ਸਰਕਾਰੀ ਗੜਵਾਸੂ ਦੇ, ਠੀਕ ਹੈ।
ਹਾਂ, ਗੜਵਾਸੂ ਸੀਮਨ ਦੀ ਹੈ ਇਹ।
ਤੇ ਸਿਕੰਦਰ ਦਾ ਬੱਚਾ ਹੈ, ਕੱਟੀ ਹੈ,
ਹਾਂਜੀ ਹਾਂਜੀ। ਕੱਟੀ ਜੀ ਬਹੁਤ ਚੰਗੀ ਹੈਗੀ।
ਠੀਕ ਹੈ। ਤੇ ਤੋਰੋ ਜੀ ਫਿਰ ਆਪਾਂ ਇਹਦਾ ਫਿਰ ਆਪਾਂ ਮੁੱਲ ਦੀ ਬਾਈ ਤੋਂ ਪੁੱਛਾਂਗੇ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਥਣ ਲੇਵੇ ਦੀ ਫਿਰ ਆਪਾਂ ਕਹਿੰਦੇ ਬਹੁਤ ਸਾਫ਼ ਹੈ, ਥਣ ਲੇਵੇ ਦੀ ਫਿਰ ਬਹੁਤ ਚੰਗੀ ਤੇ ਤੋਰ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ। ਮੋੜ ਜੀ, ਫਿਕਸ ਹਵਾਨਾ, ਤੋਰ ਚੰਗੀ ਹੈ ਜੀ। ਹਾਂਜੀ, ਫਿਰ ਰੇਟ ਕੀ ਕਰਤਾ ਜੀ?
ਰੇਟ ਬਈ ਇਹਦਾ ਇੱਕ ਸੌ ਦਸ, ਇੱਕ ਦਸ।
ਇੱਕ ਲੱਖ ਦਸ ਹਜ਼ਾਰ, ਮਾਨਤਾਨ ਹੋ ਜੂ।
ਹਾਂਜੀ ਹਾਂਜੀ। ਮਾਣ ਤਾਨ ਹੋ ਜੂਗਾ ਘਰੇ ਆਏ ਦਾ।
ਤੇ ਠੀਕ ਹੈ, ਫੋਨ ਨੰਬਰ ਦੱਸ ਦਿਓ ਜੀ।
ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ ਜੀ ਆਪਣਾ।
ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ।
ਉਨਾਹਠ ਪੰਜ ਸੌ ਗਿਆਰਾਂ ਜੀ। ਹਾਂਜੀ।
ਸੋ ਜੇਕਰ ਕਿਸੇ ਵੀ ਵੀਰ ਨੂੰ ਲੋੜ ਹੈ। ਹਾਂਜੀ
ਜਿਵੇਂ ਤੁਹਾਡਾ ਜੀ ਕੋਈ ਚੈਨਲ ਬੰਦਾ ਦੇਖ ਕੇ, ਵੀਡੀਓ ਦੇਖ ਕੇ ਆਉਂਦਾ ਜੀ, ਆਪਾਂ ਉਹਦਾ ਮਾਣ ਤਾਨ ਅੱਡ ਕਰ ਦਾਂਗੇ।
ਹਾਂਜੀ, ਅੱਡ ਕਰੋਗੇ?
ਹਾਂਜੀ ਹਾਂਜੀ।
ਠੀਕ ਹੈ, ਮੰਨ ਲਾ ਵੀ ਹਜ਼ਾਰ ਪੰਜ ਸੌ ਕਰੋਗੇ?
ਹਾਂ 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 ਕਰਾਂਗੇ ਕਰਾਂਗੇ।
ਓਕੇ। ਸੋ ਮਿੱਤਰੋ, ਬਾਈ ਕਹਿੰਦਾ ਵੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਕੋਈ ਖਰੀਦੂਗਾ ਤਾਂ ਆਪਾਂ ਉਹਦਾ ਮਾਣ ਤਾਨ ਇੱਕ ਵੱਖਰਾ ਕਰਾਂਗੇ। ਇੱਕ ਦਸ ਮੁੱਲ ਹੈ ਤੇ ਠੰਡੀ ਸੀਲ ਫੁੱਲ ਹੈ। ਤੇ ਫੋਨ ਨੰਬਰ ਜੀ ਦੁਬਾਰਾ ਇੱਕ ਵਾਰ ਦੱਸ ਦਿਓ।
ਸਤਾਨਵੇਂ ਸੱਤ ਸੌ ਇਕਾਨਵੇਂ ਜੀ ਉਨਾਹਠ ਪੰਜ ਸੌ ਗਿਆਰਾਂ ਜੀ।
ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ।
ਹਾਂਜੀ ਹਾਂਜੀ।
ਸੋ ਸਾਰੇ ਵੀਰਾਂ ਦਾ ਧੰਨਵਾਦ।